ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏ ਸ਼ਰੀਰਾ ਮੇਰਿਆ, ਇਸ ਜਗ ਮੇ ਆਇ ਕੈ, ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜਗ ਮੇ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਗੁਰ ਪ੍ਰਸਾਦਿ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹ ਸ਼ਰੀਰ ਪਰਵਾਣ ਹੋਆ, ਜਿਨ ਸਤਿਗੁਰ ਸਿਉ ਚਿਤ ਲਾਇਆ। ਏ ਨੇਤਰਹੁ ਮੇਰਿਓ, ਹਰ ਤੁਮ ਮੇ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦਿ ਬੁਝਿਆ ਜਾਂ ਵੇਖਾਂ ਹਰ ਇਕ ਹੈ, ਹਰ ਬਿਨ ਅਵਰ ਨ ਕੋਈ। ਕਹਿ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰੂ ਮਿਲਿਆ ਦ੍ਰਿਸ਼ਟ ਹੋਈ। ਅਨੰਦੁ ਸਾਹਿਬ ਜੀ ਦੀ 35ਵੀਂ ਤੇ 36ਵੀਂ ਪੌੜੀ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਏ ਸਰੀਰਾ ਮੇਰਿਆ, ਇਸ ਜਗ ਮੇ ਆਇ ਕੈ, ਕਿਆ ਤੁਧ ਕਰਮ ਕਮਾਇਆ। ਅਸੀਂ ਕੱਲ੍ਹ ਪਰਸੋਂ ਤੋਂ ਵਿਚਾਰ ਰਹੇ ਹਾਂ ਕਿ ਗੁਰੂ ਸਾਹਿਬ ਨੇ ਇਸ ਮਨੁੱਖਾ ਸਰੀਰ ਦੇ ਇੱਕ ਇੱਕ ਅੰਗ ਦੇ ਪ੍ਰਯੋਜਨ, ਇੱਕ ਇੱਕ ਅੰਗ ਦਾ ਮਨੋਰਥ ਸਮਝਾ ਰਹੇ ਨੇ ਇਹਨਾਂ ਪੌੜੀਆਂ ਦੇ ਵਿੱਚ। ਤੋ ਅੱਜ ਇਸ ਸਰੀਰ ਨੂੰ, ਅੱਖਾਂ ਨੂੰ ਸੰਬੋਧਨ ਕਰਕੇ ਸਮਝਾਇਆ ਜਾ ਰਿਹਾ ਹੈ ਕਿ ਸਰੀਰਾ ਮੇਰਿਆ, ਇਸ ਜਗ ਮੇ ਆਇ ਕੈ ਕਿਆ ਤੁਧ ਕਰਮ ਕਮਾਇਆ। ਇਸ ਸੰਸਾਰ ਵਿੱਚ ਆ ਕੇ ਤੈਨੂੰ ਜੀਵ ਆਤਮਾ ਇਸ ਸਰੀਰ 'ਚ ਪਾ ਕੇ ਸੰਸਾਰ ਵਿੱਚ ਭੇਜਿਆ ਗਿਆ, ਇੱਥੇ ਆ ਕੇ ਤੂੰ ਕਿਹੜੇ ਕਰਮ ਕੀਤੇ ਬਈ? ਕੋਈ ਚੰਗਾ ਕਰਮ ਕੀਤਾ ਈ? ਜਿਸ ਕੰਮ ਲਈ ਤੈਨੂੰ ਭੇਜਿਆ ਸੀ, ਉਹ ਕੰਮ ਕੀਤਾ ਈ? ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ? ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮੇ ਆਇਆ? ਜਦੋਂ ਤੂੰ ਜਗ ਮੇ ਆਇਆ, ਤੂੰ ਆ ਕੇ ਐਸਾ ਕਿਹੜਾ ਕਰਮ ਕੀਤਾ ਜਿਹੜਾ ਤੇਰੇ ਜੀਵਨ ਮਨੋਰਥ ਨੂੰ ਸਫਲ ਕਰੇ? ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨ ਵਸਾਇਆ। ਬਸ ਇਹ ਕੰਮ ਕਰਨਾ ਸੀ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਪਰਮਾਤਮਾ ਨੂੰ ਮਿਲਣ ਲਈ ਪਰਮਾਤਮਾ ਦਾ ਸਿਮਰਨ ਕਰਨਾ ਸੀ, ਪਰ ਜਿਨ ਹਰ ਤੇਰਾ ਰਚਨ ਰਚਿਆ, ਜਿਸ ਹਰੀ ਪਰਮਾਤਮਾ ਨੇ ਤੇਰੇ ਇਸ ਸਰੀਰ ਦੀ ਰਚਨਾ ਕੀਤੀ ਅਤੇ ਵਿੱਚ ਆਪਣੀ ਜੋਤ ਪਾ ਕੇ ਤੈਨੂੰ ਤੁਰਨ ਫਿਰਨ ਜੋਗਾ, ਇਸ ਸੰਸਾਰ ਵਿੱਚ ਜੀਉਣ ਜੋਗਾ ਕੀਤਾ, ਸੋ ਹਰ ਮਨ ਨਾ ਵਸਾਇਆ। ਉਸ ਪਰਮਾਤਮਾ ਨੂੰ ਹੀ ਤੂੰ ਆਪਣੇ ਮਨ 'ਚ ਨਹੀਂ ਵਸਾਇਆ। ਇੱਥੇ ਸਪਸ਼ਟ ਹੈ, ਕਈ ਲੋਕ ਕਹਿੰਦੇ ਨੇ ਕਿ ਜੀ ਕੋਈ ਸਿਮਰਨ ਸੁਮਰਨ ਕੁਛ ਨਹੀਂ ਹੁੰਦਾ ਜੀ, ਬਸ ਗੁਰਬਾਣੀ ਅਨੁਸਾਰ ਆਤਮਿਕ ਜੀਵਨ, ਚੰਗੇ ਗੁਣ, ਗੁਣਾਂ ਵਾਲਾ ਜੀਵਨ ਜੀਓ, ਇਸ ਦਾ ਇਹੋ ਹੀ ਪ੍ਰਯੋਜਨ ਹੈ ਗੁਰਬਾਣੀ ਦਾ। ਤੋ ਇੱਥੇ ਤੇ ਪਰਮਾਤਮਾ ਨੂੰ ਯਾਦ ਕਰਨ ਦੀ ਗੱਲ ਹੈ ਵੀ ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ, ਉਸ ਨੂੰ ਮਨ ਵਿੱਚ ਵਸਾਉਣਾ ਹੈ। ਉਹ ਵਸਿਆ ਹੋਇਆ ਅੰਦਰ। ਇਸ ਦਾ ਮਤਲਬ ਹੈ ਕਿ ਉਸ ਨੂੰ ਅੰਦਰੋਂ ਰਿਅਲਾਈਜ਼ ਕਰਨਾ, ਉਸ ਨੂੰ ਅੰਦਰੋਂ ਮਹਿਸੂਸ ਕਰਨਾ ਹੈ। ਉਸ ਨੂੰ ਯਾਦ ਕਰੋ, ਨਾ ਯਾਦ ਕਰੋ, ਉਹਦੇ ਅੰਦਰ ਵਸਿਆ ਹੋਇਆ, ਉਹਦੀ ਜੋਤ ਅੰਦਰ ਵਸੀ ਹੋਈ ਹੈ। ਪਰ ਇਸ ਆਤਮਿਕ ਜੋਤ ਨੂੰ ਉਸ ਪਰਮ ਜੋਤ ਨਾਲ ਜੋੜ ਕੇ ਸਿਮਰਨ ਕਰਨਾ, ਉਸ ਦਾ ਅੰਸ਼ ਸਮਝਣਾ, ਆਪਣੇ ਆਪ ਨੂੰ ਉਸ ਦਾ ਛੋਟਾ ਜਿਹਾ ਅੰਸ਼ ਮਹਿਸੂਸ ਕਰਕੇ ਆਪਣੇ ਸਰਬ ਵਿਆਪਕ ਸਾਗਰ ਰੂਪ ਪ੍ਰਭੂ ਵਿੱਚ ਸੁਰਤੀ ਨੂੰ ਲੀਨ ਕਰਨਾ, ਇਹ ਹੈ ਆਪਣੇ ਮਨ ਵਿੱਚ ਵਸਾਉਣਾ। ਸੋ ਹਰ ਮਨ ਨਾ ਵਸਾਇਆ, ਤੂੰ ਉਸ ਨੂੰ ਆਪਣੇ ਮਨ 'ਚ ਵਸਾਇਆ ਨਹੀਂ ਹੈ। ਇਹਦਾ ਮਤਲਬ ਹੈ, ਇਸ ਪੌੜੀ ਚੋਂ ਇਹ ਵੀ ਸਾਡਾ ਇੱਕ ਗਿਆਨ ਮਿਲਦਾ ਹੈ, ਇਹ ਵੀ ਇੱਕ ਮਤਲਬ ਇੱਕ ਗੁਰ ਮਿਲਦਾ ਹੈ ਕਿ ਇਹ ਜ਼ਿੰਦਗੀ ਮਿਲੀ ਹੀ ਪਰਮਾਤਮਾ ਦੇ ਸਿਮਰਨ ਲਈ ਹੈ। ਸਰੀਰ ਦਾ ਕੰਮ ਹੀ ਹੈ ਕਿ ਮੂੰਹ ਰਾਹੀਂ, ਅੱਖਾਂ ਰਾਹੀਂ ਹਰੀ ਦੇ ਦਰਸ਼ਨ ਕਰੇ, ਕੰਨਾਂ ਰਾਹੀਂ ਹਰੀ ਦਾ ਜਸ ਸੁਣੇ, ਮੂੰਹ ਰਾਹੀਂ ਹਰੀ ਦਾ ਜਸ ਗਾਵੇ, ਗੁਰੂ ਦਾ ਸਿਮਰਨ ਕਰੇ। ਇਹੀ ਇਸ ਦੇ ਜੀਵਨ ਦਾ ਪ੍ਰਯੋਜਨ ਹੈ। ਤਾਂ ਹੀ ਤੇ ਕਿਹਾ ਹੈ ਕਿ ਜਿਸ ਪਰਮਾਤਮਾ ਨੇ ਤੇਰੀ ਰਚਨਾ ਕੀਤੀ, ਸੋ ਹਰ ਮਨ ਨ ਵਸਾਇਆ, ਉਸ ਨੂੰ ਤੂੰ ਮਨ 'ਚ ਵਸਾਇਆ ਹੀ ਨਹੀਂ, ਉਸ ਨੂੰ ਯਾਦ ਹੀ ਨਹੀਂ ਕੀਤਾ। ਗੁਰ ਪ੍ਰਸਾਦੀ ਹਰ ਮਨ ਵਸਿਆ, ਔਰ ਇਹ ਐਵੇਂ ਨਹੀਂ ਵਸਦਾ, ਗੁਰੂ ਦੀ ਕਿਰਪਾ ਚਾਹੀਦੀ ਹੈ। ਗੁਰੂ ਨੇ ਤਾਂ ਕਿਰਪਾ ਕੀਤੀ ਹੈ ਸਾਨੂੰ, ਗੁਰਸਿੱਖਾਂ ਦਾ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਰੂਪ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਥਾਪ ਕੇ ਚਲੇ ਗਏ ਸਾਡਾ ਗੁਰੂ। ਤੇ ਉਹ ਗੁਰੂ ਨੇ ਤਾਂ ਕਿਰਪਾ ਕੀਤੀ ਹੋਈ ਹੈ, ਪਰ ਬਾਣੀ ਪੜ੍ਹਨੀ ਵੀ ਹੈ ਨਾ, ਪੜ੍ਹਨੀ, ਵਿਚਾਰਨੀ, ਉਸ ਅਨੁਸਾਰ ਅਮਲੀ ਜੀਵਨ ਜਿਉਣਾ ਹੈ। ਜਦੋਂ ਐਸਾ ਕਰਾਂਗੇ ਤੇ ਇਹ ਗੁਰੂ ਦੇ ਪ੍ਰਸਾਦ ਹੈ, ਇਹ ਗੁਰੂ ਦੀ ਬਰਕਤ ਹੋਵੇਗੀ। ਗੁਰ ਪ੍ਰਸਾਦੀ ਹਰ ਮਨ ਵਸਿਆ, ਜਿਨ੍ਹਾਂ ਦੇ ਮਨ ਵਿੱਚ ਉਹ ਹਰੀ ਵਸ ਗਿਆ, ਮਨ ਦੇ ਨੈਣ ਨੂੰ ਸਿਹਾਰੀਏ ਮਨ ਵਿੱਚ, ਜਿਨ੍ਹਾਂ ਦੇ ਮਨ ਵਿੱਚ ਫਿਰ ਹਰੀ ਵਸ ਜਾਏ, ਭਾਵ ਅੰਦਰੋਂ ਮਹਿਸੂਸ ਕਰ ਲੈਣ, ਪੂਰਬ ਲਿਖਿਆ ਪਾਇਆ, ਇਹ ਮਨ ਉਸ ਦੇ ਪੂਰਬਲੇ ਕਰਮ ਜਾਗ ਪਏ, ਵੀ ਪਿੱਛੇ ਵੀ ਕੋਈ ਸੰਸਕਾਰ ਹਨ ਕਮਾਏ ਹੋਏ ਬੰਦਗੀ ਵਾਲੇ, ਧਰਮਾਂ ਵਾਲੇ, ਤੇ ਜਿਹੜੇ ਇੱਥੇ ਵੀ ਧਰਮ ਵੱਲ ਪ੍ਰੇਰਦੇ ਨੇ। ਤੇ ਜੇ ਪਿਛਲੀ ਸਾਰੀ ਜ਼ਿੰਦਗੀ ਜਾਂ ਪਿਛਲੇ ਜਨਮ ਵਿੱਚ ਵੀ ਅਸੀਂ ਵਿਕਾਰੀ ਵਿੱਚ ਲਿੰਬੜੇ ਰਹੇ, ਬੁਰਾਈਆਂ ਵਿੱਚ ਲਿੰਬੜੇ ਰਹੇ, ਧਰਮ ਦਾ ਕੋਈ ਗੱਲ ਹੀ ਨਹੀਂ ਕੀਤੀ, ਤੇ ਫਿਰ ਉਹ ਅੰਕੁਰ ਨਹੀਂ ਫੁੱਟਦੇ। ਨਹੀਂ ਤਾਂ ਪੂਰਬ ਕਰਮ ਅੰਕੁਰ ਜਬ ਪ੍ਰਗਟੈ, ਭੇਟਿਓ ਪੁਰਖ ਰਸਕ ਬੈਰਾਗੀ। ਤੋ ਇਹ ਪੂਰਬ ਲਿਖਿਆ ਪਾਇਆ, ਜਿਨ੍ਹਾਂ ਨੇ ਪੂਰਬ ਲਿਖਿਆ ਇਹ ਪ੍ਰਾਪਤੀ ਕੀਤੀ ਹੈ, ਉਹਨਾਂ ਨੇ ਗੁਰੂ ਦੀ ਕਿਰਪਾ ਨਾਲ ਆਪਣੇ ਮਨ 'ਚ ਵਸਾਇਆ ਹੈ। ਉਹ ਜੀਵਨ ਪ੍ਰਯੋਜਨ ਪੂਰਾ ਕਰਨ। ਕਹੈ ਨਾਨਕ, ਇਹ ਸਰੀਰ ਪ੍ਰਵਾਨ ਹੋਆ। ਨਾਨਕ ਆਖਦਾ ਹੈ, ਇਹ ਸਰੀਰ ਤਾਂ ਪ੍ਰਵਾਨ ਹੁੰਦਾ ਹੈ, ਤਾਂ ਪ੍ਰਭੂ ਦੀ ਨਜ਼ਰਾਂ ਵਿੱਚ ਮਨਜ਼ੂਰ ਹੁੰਦਾ, ਸਫਲ ਹੁੰਦਾ ਹੈ, ਜਿਨ ਸਤਿਗੁਰੂ ਸਿਉ ਚਿੱਤ ਲਾਇਆ। ਜਿਹੜਾ ਆਪਣੇ ਸਤਿਗੁਰੂ ਨਾਲ ਚਿੱਤ ਲਾਉਂਦਾ ਹੈ, ਆਪਣੇ ਚਿੱਤ ਨੂੰ ਤੇ ਬਾਣੀ ਨੂੰ ਜੋੜਦਾ ਹੈ, ਬਾਣੀ ਨੂੰ ਆਪਣੇ ਚਿੱਤ ਦੇ ਮਨ ਦੇ ਓਪੀਨੀਅਨ ਬਣਾਉਂਦਾ ਹੈ, ਮਨ ਨੂੰ ਸਮਝਾਉਂਦਾ ਹੈ ਕਿ ਬਾਣੀ ਤੋਂ ਬਿਨਾਂ ਜੀਵਨ ਨਹੀਂ ਹੈ। ਜਿਹੜਾ ਸੁਰਤ ਸ਼ਬਦ ਦਾ ਮੇਲ ਕਰਦਾ ਹੈ, ਉਸਨੇ ਸਤਿਗੁਰੂ ਸਿਉ ਚਿੱਤ ਲਾਇਆ ਹੈ, ਉਹ ਫਿਰ ਸਰੀਰ ਪ੍ਰਵਾਨ ਹੈ ਪ੍ਰਭੂ ਦੇ ਦਰ ਤੇ। ਇਸੇ ਤਰ੍ਹਾਂ ਨੇਤਰ ਕਿਹੜੇ ਪ੍ਰਵਾਨ ਨੇ? ਏ ਨੇਤਰੋ ਮੇਰਿਓ, ਹਰ ਤੁਮ ਮਹਿ ਜੋਤ ਧਰੀ। ਇਹ ਮੇਰੀ ਨੇਤਰੋ, ਮੇਰੇ ਅੱਖੋ, ਤੁਹਾਡੇ ਵਿੱਚ ਪਰਮਾਤਮਾ ਨੇ ਆਪਣੀ ਜੋਤ ਟਿਕਾਈ ਹੈ। ਉਸ ਜੋਤ ਕਰਕੇ ਤੁਸੀਂ ਇਹਨਾਂ ਅੱਖਾਂ ਨਾਲ ਵੇਖ ਰਹੇ ਹੋ। ਜੋਤ ਨਾ ਹੋਵੇ ਅੰਦਰ, ਜੋਤ ਜਦੋਂ ਨਿਕਲ ਜਾਂਦੀ ਹੈ ਤੇ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਨੇ, ਕੁਝ ਨਹੀਂ ਦਿਸਦਾ। ਤੇ ਜਿਸ ਪ੍ਰਭੂ ਦੀ ਮਿਹਰ ਸਦਕਾ ਤੇਰੇ ਵਿੱਚ ਜੋਤੀ ਹੈ, ਤੂੰ ਦੇਖ ਰਿਹਾ ਹੈ ਸੰਸਾਰ ਨੂੰ। ਹਰ ਬਿਨ ਅਵਰ ਨਾ ਦੇਖੋ ਕੋਈ। ਫਿਰ ਤੂੰ ਕਿਸੇ ਹੋਰ ਨੂੰ ਕਿਉਂ ਦੇਖਦਾ ਹੈ? ਪ੍ਰਭੂ ਨੂੰ ਦੇਖੋ ਸਾਰੇ ਪਾਸੇ ਪ੍ਰਭੂ। ਇਹਦਾ ਮਤਲਬ ਇਹ ਹੋਇਆ ਕਿ ਹਰ ਬਿਨ ਅਵਰ ਨਾ ਦੇਖੋ, ਇਹਦਾ ਮਤਲਬ ਹਰ ਪਾਸੇ ਹਰੀ ਹੀ ਹੈ। ਜਿਹੜੇ ਕਹਿੰਦੇ ਨੇ ਪਰਮਾਤਮਾ, ਪਰਮਾਤਮਾ ਕੁਝ ਨਹੀਂ ਹੁੰਦਾ ਜੀ, ਬਸ ਜਿਹੜੀ ਕੁਦਰਤ ਦਿਸਦੀ ਹੈ ਇਹੀ ਪਰਮਾਤਮਾ। ਉਹ ਨਹੀਂ ਭਾਈ, ਕੁਦਰਤ ਕਰ ਕੈ ਵਸਿਆ ਸੋਈ, ਕੁਦਰਤ ਕੀਤੀ ਹੋਈ ਚੀਜ਼ ਹੈ, ਕੁਦਰਤ ਕ੍ਰੀਏਸ਼ਨ ਹੈ ਪਰਮਾਤਮਾ ਦੀ, ਕੁਦਰਤ ਪਰਮਾਤਮਾ ਦੀ ਰਚਨਾ। ਪਰਮਾਤਮਾ ਜਦੋਂ ਕੁਦਰਤ ਨਹੀਂ ਸੀ, ਦਿਸਦਾ ਸੰਸਾਰ ਨਹੀਂ ਸੀ, ਪਰਮਾਤਮਾ ਉਦੋਂ ਵੀ ਮੌਜੂਦ ਸੀ। ਕੁਦਰਤ ਤੇ ਬਿਨਸਣਹਾਰ ਹੈ, ਦਿਸਦਾ ਸੰਸਾਰ ਤੇ ਬਿਨਸ ਸਕਦਾ ਹੈ। ਤੇ ਜਦੋਂ ਇਹ ਬਿਨਸ ਗਿਆ ਤੇ ਕੀ ਪ੍ਰਭੂ ਹੀ ਖਤਮ ਹੋ ਜਾਏਗਾ, ਜੇ ਤੁਸੀਂ ਕੁਦਰਤ ਨੂੰ ਰੱਬ ਕਹਿ ਰਹੇ ਹੋ? ਨਹੀਂ ਭਾਈ, ਕੁਦਰਤ ਵਿੱਚ ਰੱਬ ਵਸਦਾ ਹੈ, ਕੁਦਰਤ ਵਿੱਚ ਰੱਬੀ ਜੋਤ ਹੈ, ਪਰ ਕੁਦਰਤ ਹੀ ਪਰਮਾਤਮਾ ਨਹੀਂ। ਕੁਦਰਤ ਤੋਂ ਭਾਵ ਦਿਸਦਾ ਸੰਸਾਰ, ਸਰਗੁਣ ਰੂਪ। ਉਹ ਅਸਲ ਰੂਪ ਪ੍ਰਭੂ ਦਾ ਨਿਰਗੁਣ ਰੂਪ ਹੈ, ਜੋ ਉਦੋਂ ਵੀ ਸੀ ਜਦੋਂ ਇਹ ਕੁਦਰਤ ਅਜੇ ਬਣੀ ਨਹੀਂ ਸੀ, ਸ੍ਰਿਸ਼ਟੀ ਬਣੀ ਨਹੀਂ ਸੀ। ਇਸ ਲਈ ਉਹ ਆਪ, ਉਸਦਾ ਆਪਣਾ ਆਪਾ ਹੀ ਹੈ ਸਾਰਾ ਸੰਸਾਰ। ਨਿਰਗੁਣ ਰੂਪ ਤੋਂ ਸਰਗੁਣ ਰੂਪ ਬਣਾ ਕੇ ਉਹਦੇ ਵਿੱਚ ਆਪ ਸਮਾਇਆ ਹੋਇਆ ਹੈ, ਉਸ ਤੋਂ ਬਿਨਾਂ ਕੋਈ ਦੂਜਾ ਤੇ ਹੈ ਹੀ ਨਹੀਂ ਹੈ। ਇਸ ਲਈ ਕਹਿੰਦੇ, ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਕਿਸੇ ਹੋਰ ਨੂੰ ਦੇਖੋ ਹੀ ਨਾ, ਉਸ ਨੂੰ ਹੀ ਦੇਖੋ ਵੀ ਸਾਰੇ ਵਿੱਚ ਉਹ ਆਪ ਹੀ ਤੁਰਿਆ ਫਿਰਿਆ ਪਿਆ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਹਰੀ ਤੋਂ ਬਿਨਾਂ ਕਿਸੇ ਦੂਜੇ ਦੇ ਬਾਰੇ ਨਾ ਸੋਚੋ, ਨਾ ਦੇਖੋ। ਤੋ ਇਹਨਾਂ ਨਜ਼ਰਾਂ ਨਾਲ, ਇਹਨਾਂ ਅੱਖਾਂ ਨਜ਼ਰਾਂ, ਆਪਣੀ ਨਜ਼ਰ ਨਾਲ ਉਸ ਪਰਮਾਤਮਾ ਨੂੰ ਨਿਹਾਲੋ, ਭਾਵ ਉਹਦੇ ਦਰਸ਼ਨ ਕਰੋ। ਇਹ ਵਿਸ਼ਵ ਸੰਸਾਰ ਤੁਮ ਦੇਖਦੇ, ਹਰਿ ਕਾ ਰੂਪ ਹੈ, ਰੂਪ ਨਦਰੀ ਆਇਆ ਹੈ। ਇਹ ਵਿਸ਼ਵ ਸੰਸਾਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪ੍ਰਭੂ ਦਾ ਰੂਪ ਹੈ, ਉਸਦਾ ਜਿਸ ਦਾ ਸਰਗੁਣ ਰੂਪ ਹੈ। ਹਰ ਰੂਪ ਨਜ਼ਰੀ ਆਇਆ, ਤੁਹਾਨੂੰ ਉਹੀ ਨਜ਼ਰ ਆ ਰਿਹਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜੇਤਾ ਕੀਤਾ ਤੇਤਾ ਨਾਉ। ਜਿਤਨਾ ਕੁਝ ਉਸਨੇ ਦਿਸਣ ਵਾਲਾ ਪੈਦਾ ਕੀਤਾ ਹੋਇਆ ਹੈ, ਇਹ ਸਭ ਉਹਦਾ ਨਾਮਨਾ, ਭਾਵ ਉਹਦਾ ਵਜੂਦ ਹੈ, ਇਹ ਉਹਦੀ ਐਗਜ਼ਿਸਟੈਂਸ ਦਾ ਸਬੂਤ ਹੈ। ਗੁਰ ਪ੍ਰਸਾਦੀ ਬੁਝਿਆ ਜਾਂ ਵੇਖਾਂ ਹਰਿ ਇੱਕ ਹੈ। ਜੇ ਗੁਰੂ ਦੀ ਕਿਰਪਾ ਨਾਲ ਜਦੋਂ ਗੱਲ ਨੂੰ ਬੁੱਝ ਲਿਆ, ਗੱਲ ਸਮਝ ਲਈ, ਰੱਬ ਦੀ ਜੋਤ ਨੂੰ ਮਹਿਸੂਸ ਕਰ ਲਿਆ, ਅਨੁਭਵ ਹੋ ਗਿਆ, ਜਾਂ ਵੇਖਾਂ ਹਰਿ ਇੱਕ ਹੈ, ਫਿਰ ਮੈਂ ਵੇਖਦਾ ਹਾਂ ਵੀ ਹਰ ਪਾਸੇ ਇੱਕ ਪਰਮਾਤਮਾ ਹੀ ਹੈ, ਉਹ ਆਪ ਹੀ ਆਪ ਹੈ। ਉਸਨੇ ਆਪ ਹੀ ਇਹ ਸਰਗੁਣ ਰੂਪ ਧਾਰਿਆ ਹੋਇਆ ਹੈ। ਹਰ ਬਿਨ ਅਵਰ ਨਾ ਕੋਈ, ਉਸ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ ਹੈ। ਇੱਥੇ ਕਹਿੰਦੇ ਦੱਸੋ ਜੀ, ਪਰਮਾਤਮਾ ਹੈ ਜੀ, ਹੈ ਤੇ ਇਹ ਕਿਉਂ ਨਹੀਂ ਕਰਦਾ, ਉਹ ਕਿਉਂ ਨਹੀਂ ਕਰਦਾ, ਇਹ ਕਿਉਂ ਨਹੀਂ ਰੋਕਦਾ, ਉਹ ਕਿਉਂ ਨਹੀਂ ਰੋਕਦਾ? ਉਹ ਭਾਈ ਆਪ ਹੀ ਤੇ ਕਰ ਰਿਹਾ ਸਾਰਾ ਕੁਝ, ਸਾਰੀ ਉਸ ਦੀ ਖੇਡ ਹੈ। ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ, ਉਸ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ, ਉਹ ਆਪ ਹੀ ਕਰ ਰਿਹਾ ਸਭ ਕੁਝ। ਕਹਿ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਸਤਿਗੁਰ ਮਿਲਿਆ ਦਿਵ ਦ੍ਰਿਸ਼ਟ, ਜੇ ਸਤਿਗੁਰ, ਇਸ ਕੋ ਸਤਿਗੁਰ ਮਿਲਿਆ ਨਹੀਂ ਪੜ੍ਹਨਾ, ਮਿਲਿਆ ਹੈ। ਲੱਲੇ ਨੂੰ ਸਿਹਾਰੀ ਹੈ, ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟੀ ਭਾਵ ਉਹ ਦ੍ਰਿਸ਼ਟੀ ਜਿਹਦੇ ਨਾਲ ਪ੍ਰਭੂ ਨਜ਼ਰ ਆਵੇ। ਸੇ ਅੱਖੜੀਆਂ ਬੀਨ ਜਿਨੀ ਡਿਸੰਦੋ ਮਹਾ ਭੇਰੀ। ਇੱਥੇ ਅੱਖਾਂ ਨਹੀਂ ਵੇਖਦੀਆਂ, ਅੱਖਾਂ ਪਿੱਛੇ ਸੁਰਤੀ ਵੇਖਦੀ ਹੈ। ਕਈ ਵਾਰ ਅਸੀਂ ਅੱਖਾਂ ਖੁੱਲ੍ਹੀਆਂ ਬੈਠੇ ਹੁੰਦੇ ਹਾਂ, ਪਰ ਸਾਡਾ ਧਿਆਨ ਖਿਆਲ ਕਿਤੇ ਹੋਰ ਹੁੰਦਾ ਹੈ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਸਾਹਮਣੇ ਕੋਈ ਲੰਘ ਗਿਆ। ਖਾਲੀ ਅੱਖਾਂ ਖੋਲ੍ਹਣ ਨਾਲ ਨਹੀਂ ਸੰਸਾਰ ਦਿਸਦਾ, ਅੱਖਾਂ ਪਿੱਛੇ ਸੁਰਤੀ ਜੋੜਨੀ ਪੈਂਦੀ ਹੈ, ਧਿਆਨ ਜੋੜਨਾ ਪੈਂਦਾ, ਫਿਰ ਅੱਖਾਂ ਦਿਖਦੀਆਂ ਨੇ। ਤੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟੀ, ਸਤਿਗੁਰ ਮਿਲਿਆ ਉਹ ਦਿਵ ਦ੍ਰਿਸ਼ਟੀ ਭਾਵ ਅੱਖਾਂ ਪਿੱਛੇ ਉਹ ਸੁਰਤੀ, ਉਹ ਸੋਚ ਜਿਹੜੀ ਪਰਮਾਤਮਾ ਨੂੰ ਹਰ ਪਾਸੇ ਮਹਿਸੂਸ ਕਰਨ ਦੀ, ਉਸ ਦੀ ਪ੍ਰਾਪਤੀ ਹੁੰਦੀ ਹੈ। ਕਹਿ ਨਾਨਕ ਇਹ ਨੇਤਰ ਅੰਧ ਸੇ, ਨਹੀਂ ਤਾਂ ਇਹ ਨੇਤਰ ਅੰਨ੍ਹਿਆਂ ਸਮਾਨ ਹੀ ਨੇ। ਅੱਖਾਂ ਖੁੱਲ੍ਹੀਆਂ ਵੀ, ਸਾਰੇ ਪਾਸੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਹੁੰਦਿਆਂ ਵੀ ਕਹਿੰਦੇ ਨੇ, ਕਿੱਥੇ ਜੀ, ਪਰਮਾਤਮਾ ਤੇ ਹੈ ਹੀ ਨਹੀਂ ਹੈ, ਹੋਰ ਕੁਝ ਪਰਮਾਤਮਾ ਨਹੀਂ ਹੈ।
ਇਹ ਅੰਨ੍ਹੇ ਨੇਤਰਾਂ ਦੀ ਹਾਲਤ ਹੈ ਕਿ ਕਹੇ ਨਾਨਕ, ਇਹ ਨੇਤਰ ਅੰਧ ਸੇ, ਅੰਧਿਆਂ ਸਮਾਨ, ਅੰਧ ਸੇ, ਅੰਧਿਆਂ ਜੈਸੇ ਹਨ। ਜੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟੀ ਹੋਈ, ਸਤਿਗੁਰੂ ਮਿਲੇ ਤੇ ਦਿਵ ਦ੍ਰਿਸ਼ਟੀ ਹੁੰਦੀ ਹੈ। ਇਸ ਤਰ੍ਹਾਂ ਨੇਤਰ ਅੰਨ੍ਹੇ ਸਮਾਨ, ਅੱਖਾਂ ਖੁੱਲ੍ਹੀਆਂ ਨੇ ਪਰ ਉਹ ਪ੍ਰਭੂ ਦਿਸਦਾ ਨਹੀਂ। ਸਾਰੇ ਪਾਸੇ ਹੁੰਦਿਆਂ ਵੀ ਇਨਸਾਨ ਦਿਸਦੇ ਨੇ, ਮੇਰਾ ਤੇਰਾ ਦਿਸਦਾ, ਆਪਣਾ ਬੇਗਾਨਾ ਦਿਸਦਾ ਹੈ, ਦੁਸ਼ਮਣ ਮਿੱਤਰ ਦਿਸਦੇ ਨੇ, ਪਰ ਉਹਨਾਂ ਵਿੱਚ ਪਰਮਾਤਮਾ ਨਹੀਂ ਦਿਸਦਾ। ਤੇ ਉਹ ਵਾਹਿਗੁਰੂ ਮਿਹਰ ਕਰੇ, ਇਸ ਸਰੀਰ ਤੋਂ ਸਰੀਰ ਦਾ ਕੰਮ ਲਈਏ, ਅੱਖਾਂ ਤੋਂ ਅੱਖਾਂ ਦਾ ਕੰਮ ਲਈਏ, ਜੋ ਜਿਸ ਵਾਸਤੇ ਪਰਮਾਤਮਾ ਨੇ ਇਸ ਸਰੀਰ ਨੂੰ ਲਈਆਂ ਨੇ, ਵੀ ਉਹਦੇ ਦਰਸ਼ਨ ਕਰਕੇ ਨਿਹਾਲ ਹੋਈਏ, ਆਨੰਦਮਈ ਜੀਵਨ ਗੁਜ਼ਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।